ਤੂਤਾਂ ਵਾਲਾ ਖੂਹ। ਅੱਜ ਪਿੰਡ ਮਨਸੂਰਾਂ ਤੂਤਾਂ ਵਾਲੇ ਖੂਹ ਦੇ ਆਪਾਂ ਦਰਸ਼ਨ ਕਰਨ ਆਏ ਆ ਜੀ। ਇਹ ਇੱਕ ਇਤਿਹਾਸਕ ਗੁਰਦੁਆਰਾ ਵਾ, ਜੋ ਸੰਗਤਾਂ ਨੂੰ ਨਹੀਂ ਪਤਾ, ਆਪਾਂ ਇਸ ਬਾਰੇ ਜਾਣਕਾਰੀ ਲਵਾਂਗੇ ਇੱਥੋਂ ਦੇ ਗ੍ਰੰਥੀ ਸਾਹਿਬ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਫੇਰ ਇੱਕ ਵੀਡੀਓ ਲੈ ਕੇ ਆਏ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਜੀ। ਤੇ ਅੱਜ ਪਿੰਡ ਆਏ ਆ ਮਨਸੂਰਾਂ ਜੀ। ਇਹ ਹੈਗਾ ਤੂਤਾਂ ਵਾਲਾ ਖੂਹ ਜੀ। ਇਹ ਗੁਰਦੁਆਰਾ ਆਪਣਾ ਤੂਤਾਂ ਵਾਲਾ ਖੂਹ, ਤੇ ਇੱਥੇ ਆਪਣੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆਏ ਹੋਏ ਨੇ, ਤੇ ਆਪਾਂ ਇੱਥੇ ਦਾ ਇਤਿਹਾਸ ਹਾਸਲ ਕਰਾਂਗੇ ਇੱਥੋਂ ਦੇ ਆਪਾਂ ਗ੍ਰੰਥੀ ਸਾਹਿਬ ਜੀ ਨਾਲ।
ਜਾਣਕਾਰੀ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਖਾਲਸਾ ਜੀ ਠੀਕ ਠਾਕ ਜੀ?
ਵਧੀਆ।
ਖਾਲਸਾ ਜੀ, ਜੋ ਆਪਣੇ ਤੂਤਾਂ ਵਾਲਾ ਖੂਹ ਆ ਜੀ, ਇਹਦਾ ਇਤਿਹਾਸ ਬਾਰੇ ਆਪਾਂ ਜਾਣਕਾਰੀ ਸੰਗਤਾਂ ਨੂੰ ਦੇਣੀ ਹੈ, ਤੇ ਥੋੜ੍ਹਾ ਜਿਹਾ ਇਤਿਹਾਸ ਇਹਦੇ ਬਾਰੇ ਦੱਸੋ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਮ ਜਿੱਥੇ ਜਾਏ ਮਿਲੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਜਦੋਂ ਮਹਾਰਾਜ ਜੀਆਂ ਨੇ ਅਨੰਦਪੁਰ ਦਾ ਕਿਲ੍ਹਾ ਸੱਦਿਆ, ਸਤਿਗੁਰੂ ਜੀ ਪਿੰਡਾਂ ਵਿੱਚ ਦੀ ਹੁੰਦੇ ਹੋਏ ਆਲਮਗੀਰ ਸਾਹਿਬ ਤੋਂ ਹੁੰਦੇ ਹੋਏ ਦੋਲੋ ਆਪਣੇ ਨਗਰ ਨੇੜੇ ਹੀ ਆ ਔੜ ਸਾਹਿਬ ਗੁਰਦੁਆਰਾ, ਤੇ ਉਸ ਤੋਂ ਬਾਅਦ ਮਹਾਰਾਜ 16 ਤੇ 17 ਦੀ ਦਰਮਿਆਨੀ ਰਾਤ ਨੂੰ ਨਾ ਪੋਹ ਦੇ ਦਰਮਿਆਨੀ ਰਾਤ ਨੂੰ ਇੱਥੇ ਇਸ ਸਥਾਨ ਤੇ ਮਹਾਰਾਜ ਪਹੁੰਚੇ।
ਹਾਂਜੀ। ਹਾਂਜੀ, ਪੋਹ, ਹਾਂਜੀ।
ਤੇ ਇੱਥੇ ਚਲੋ ਮਹਾਰਾਜ ਨੇ ਇਸ਼ਨਾਨ ਪਾਣੀ ਕਰਿਆ, ਇਸ ਤੋਂ ਬਾਅਦ ਫਿਰ ਟਾਹਲੀ ਸਾਹਿਬ ਗਏ।
ਠੀਕ ਹੈ ਜੀ। ਹਾਂਜੀ।
ਤੇ ਇਹ ਸਥਾਨ ਜਾਣੀ ਕਿ ਆਪਣੇ ਨਗਰ ਦੇ ਇੱਕ ਨਿਹੰਗ ਸਿੰਘ ਵੱਲੋਂ ਪ੍ਰਗਟ ਕੀਤਾ ਗਿਆ।
ਅੱਛਾ ਜੀ। ਤੇ ਉਹ
ਹਾਂਜੀ, ਤੇ ਉਹ ਜਾਣੀ ਕਿ ਸ਼ੁਰੂ ਤੋਂ ਆਪਣੇ ਖੂਹ ਦੀ ਮਾਨਤਾ ਸੀਗੀ ਵੀ ਇੱਥੇ ਛੱਪੜੀ ਤੇ ਖੂਹ ਦਾ ਜਲ ਇੱਕੋ ਹੀ ਹੁੰਦਾ ਸੀਗਾ।
ਹਾਂਜੀ, ਖੂਹ ਇੱਕੋ ਹੀ ਹੁੰਦਾ ਸੀਗਾ।
ਹਾਂ, ਖੂਹ ਦੇ ਜਾਣੀ ਕਿ ਛੱਪੜੀ ਦਾ ਜਲ ਬਾਹਰ ਆਇਆ ਹੋਇਆ ਸੀ, ਖੂਹ ਦਾ ਜਲ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਾਹਰ ਆਇਆ ਸੀਗਾ।
ਤੇ ਹਾਂ, ਉਹਦੇ ਵਿੱਚੋਂ ਜਾਣੀ ਕਿ ਪਿੰਡ ਵਾਲਿਆਂ ਨੇ ਜਾਂ ਆਪਣੇ ਆਲੇ ਦੁਆਲੇ ਦੇ ਨਗਰਾਂ ਦੇ ਵਿੱਚੋਂ ਜਿਵੇਂ ਬੱਚਿਆਂ ਨੂੰ ਸੋਕੜਾ ਰੋਗ ਹੋ ਜਾਂਦਾ, ਤੇ ਉਹ ਬੱਚਿਆਂ ਨੂੰ ਇਸ਼ਨਾਨ ਕਰਾ ਕੇ ਜਾਣੀ ਕਿ ਉਹਨਾਂ ਦਾ ਰੋਗ ਨਿਵਰਤ ਹੁੰਦਾ ਸੀਗਾ।
ਹਾਂਜੀ। ਠੀਕ ਆ ਜੀ।
ਮਾਨਤਾ ਸੀਗੀ, ਪਰ ਕੁਝ ਸਮੇਂ ਮਗਰੋਂ ਨਗਰ ਦੇ ਇੱਕ ਨਿਹੰਗ ਸਿੰਘ ਵੱਲੋਂ, ਜਗੀਰ ਸਿੰਘ ਵੱਲੋਂ ਜਾਣੀ ਕਿ ਇਹ ਪ੍ਰਗਟ ਸਥਾਨ ਕਰਿਆ ਗਿਆ।
ਕਰਿਆ ਗਿਆ ਹੈ।
ਹਾਂਜੀ ਹਾਂਜੀ।
ਜਿਵੇਂ ਇਹ ਹੁਣ ਛੋਟਾ ਜਿਹਾ ਗੁਰਦੁਆਰਾ ਵੀ ਜਾਣੀ ਕਾ ਸੰਗਤਾਂ ਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ, ਆਪਾਂ ਇਹੀ ਜਾਣਕਾਰੀ ਸੰਗਤਾਂ ਨੂੰ ਦੇਣੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਇੱਥੇ ਹੀ ਆਪਣੇ ਉੱਪਰ ਹੀ ਤਾਰਾਂ ਲੰਘਦੀਆਂ ਨੇ, ਇਹਦਾ ਕੁਛ?
ਹਾਂ, ਜਾਣੀ ਕਿ ਜਦੋਂ ਖੂਹ ਦੀ ਮਾਨਤਾ ਹੋਣ ਲੱਗ ਗਈ, ਚਲੋ ਵੀ ਸੰਗਤਾਂ ਨੇ ਇੱਕ ਵਾਰੀ ਕੀਰਤਨ ਕਰਿਆ ਉਰੇ, ਤੇ ਕੀਰਤਨ ਕਰਾ ਕੇ ਵੀ ਸੰਗਤ ਕਹਿਣ ਲੱਗੀ ਵੀ ਆਪਾਂ ਵੀ ਕੋਈ ਦਿਨ ਮਨਾਇਆ ਕਰੀਏ ਪੱਕਾ ਇੱਥੇ।
ਹਾਂਜੀ। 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 ਅੱਛਾ ਜੀ। ਹਾਂਜੀ।
ਸੋ ਕੁਦਰਤੀ ਉਧਰ ਪੂਰਨਮਾਸ਼ੀ ਦਾ ਦਿਨ ਹੀ ਸੀਗਾ, ਤੇ ਸੰਗਤ ਕਹਿੰਦੀ ਵੀ ਆਪਾਂ ਪੂਰਨਮਾਸ਼ੀ ਮਨਾਇਆ ਕਰੀਏ ਪੱਕੀ ਇੱਥੇ।
ਠੀਕ ਆ ਜੀ। ਹਾਂਜੀ।
ਜਾਣੀ ਕਿ ਉਸ ਦਿਨ ਤੋਂ ਫਿਰ ਹੁਣ ਇੱਥੇ ਪੂਰਨਮਾਸ਼ੀ ਮਨਾਈ ਜਾਂਦੀ ਆ।
ਹਾਂਜੀ।
ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ, 1-1:30 ਵਜੇ ਜਾਣੀ ਕਿ ਕੀਰਤਨ ਦਰਬਾਰ ਹੁੰਦਾ, ਸਮਾਪਤੀ, ਲੰਗਰ ਪਾਣੀ ਚੱਲਦਾ ਨਾ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇੱਥੇ ਜਾਣੀ ਕਿ ਜਦੋਂ ਸਥਾਨ ਸ਼ੁਰੂ ਹੋਇਆ, ਥੋੜ੍ਹਾ ਜਿਹਾ ਸਥਾਨ ਬਣ ਗਿਆ ਸੀਗਾ, ਤੇ ਜਾਣੀ ਕਿ ਫਿਰ ਇਹ ਆਪਣੇ ਲੈਣ ਵਾਲੇ ਆ ਗਏ, ਬਿਜਲੀ ਵਾਲੇ, ਬਿਜਲੀ ਬੋਰਡ ਵਾਲੇ, ਕਹਿੰਦੇ ਲਾਈਨ ਕੱਢਣੀ ਆਪਣੇ ਜਿਹੜੀ ਆ ਫੈਕਟਰੀ ਆ ਕੋਲੇ, ਹਾਂ ਤਾਰਾਂ 66 ਕੇ ਉਹਨਾਂ ਚੋਂ ਕਰੰਟ ਜਾਂਦਾ।
ਹਾਂਜੀ, ਛੋਟਾ ਜਿਹਾ। ਹਾਂਜੀ। ਜਿਹੜੇ ਆਪਣੇ ਤਾਰਾਂ ਜਾ ਜਾ ਰਹੀਆਂ ਨੇ। ਹਾਂਜੀ। ਠੀਕ ਆ ਜੀ।
ਉਹਨਾਂ ਨੇ ਖੰਭਾ ਲਾ ਲਿਆ। ਪਿੰਡ ਵਾਲਿਆਂ ਨੇ ਕਿਹਾ ਵੀ ਆਪਣੀ ਪ੍ਰਬੰਧਕ ਕਮੇਟੀ ਨੇ ਵੀ ਤੁਸੀਂ ਜਾਂ ਸਾਈਡ ਤੇ ਇਹਨੂੰ ਪਿੱਛੇ ਨਾ ਕੱਢੋ ਨਾ, ਸਾਈਡ ਤੇ ਕਰ ਲਓ।
ਹਾਂਜੀ। ਵੀ ਗੁਰਦੁਆਰਾ ਸਾਹਿਬ ਦੇ ਉੱਪਰ ਨਾ ਕੱਢੋ ਤੁਸੀਂ। ਹਾਂਜੀ।
ਉਹ ਕਹਿੰਦੇ ਨਹੀਂ, ਸਾਡੀ ਵੀ ਲਾਈਨ ਇਹੀ ਪਾਸ ਹੋਈ ਹੈ, ਵੀ ਇੱਧਰ ਦੀ ਕੱਢਾਂਗੇ ਅਸੀਂ, ਉੱਪਰ ਦੀ ਜਾਊਗੀ ਇਹਦੇ।
ਇਹਦੇ ਉੱਪਰ ਜੇ ਕੱਢਾਂਗੇ। ਠੀਕ ਆ ਜੀ।
ਤੇ ਫਿਰ ਜਾਣੀ ਕਿ ਉਹਨਾਂ ਨੇ ਸਭ ਕੁਝ ਹੋ ਗਿਆ, ਖੰਭਾ ਲੱਗ ਗਿਆ ਉਹਨਾਂ ਦਾ, ਬਿਜਲੀ ਛੱਡਤੀ।
ਹਾਂਜੀ।
ਜਿਹੜੀ ਖੂਹ ਦੇ ਉੱਤੇ ਤਾਰਾਂ ਨੇ, ਉਹ ਖੂਹ ਤੋਂ ਕਰੰਟ ਜਾਣੀ ਕਿ ਪਿੱਛੇ ਹੀ ਰਹਿੰਦਾ, ਖੂਹ ਦੇ ਗਾਹਾਂ ਨਹੀਂ ਗਿਆ।
ਬਿਜਲੀ ਛੱਡ। ਹਾਂਜੀ। ਜਾਣੀ ਕਰੰਟ ਪਿਛਲੇ ਪਾਸੇ ਰਹਿੰਦੇ ਸੀ, ਅੱਗੇ ਨਹੀਂ ਵੱਧ ਰਿਹਾ ਸੀਗਾ।
ਹਾਂ, ਖੂਹ ਤੋਂ ਗਾਹਾਂ ਨਹੀਂ ਜਾਂਦਾ ਸੀ ਕਰੰਟ, ਖੂਹ ਤੇ ਆ ਕੇ ਰੁਕ ਗਿਆ ਕਰੰਟ।
ਠੀਕ ਹੈ ਜੀ। ਅੱਛਾ ਜੀ।
ਚਲੋ ਉਹਨਾਂ ਨੂੰ ਮਹਿਸੂਸ ਹੋਈ ਗੱਲ ਵੀ ਕੋਈ ਚੱਕਰ, ਉਹਨਾਂ ਨੇ ਚੈੱਕ ਚੁੱਕ ਵੀ ਕਰਿਆ, ਕੋਈ ਨੁਕਸ ਨਿਕਲਿਆ ਨਾ।
ਹਾਂਜੀ। ਇੰਜੀਨੀਅਰ ਨੇ ਆ ਕੇ ਉਹਨਾਂ ਨੇ ਚੈੱਕ ਕੀਤਾ।
ਹਾਂਜੀ ਹਾਂ, ਕੋਈ ਨੁਕਸ ਨਹੀਂ ਨਿਕਲਿਆ ਨਹੀਂ।
ਹਾਂਜੀ।
ਜਾਣੀ ਕਿ ਫਿਰ ਉਹਨਾਂ ਨੇ ਚਲੋ ਇੱਥੇ ਆਪਣੇ ਸ਼੍ਰੀ ਅਖੰਡ ਪਾਠ ਸਾਹਿਬ ਕਰਾਇਆ, ਭੁੱਲ ਬਖਸ਼ਾਈ ਅਰਦਾਸ ਕਰਵਾਈ, ਲੰਗਰ ਲਵਾਇਆ ਉਰੇ।
ਆਪਣੇ ਗੁਰਦੁਆਰਾ ਸਾਹਿਬ 'ਚ। ਹਾਂਜੀ।
ਫਿਰ ਉਸ ਤੋਂ ਬਾਅਦ ਕਰੰਟ ਚੱਲ ਵੀ ਪਿਆ।
ਜਾਣੀ ਹੁਣ ਉਹ ਤਾਰ ਚੱਲਦੀ ਪਈ ਹੈ।
ਚੱਲਦੀ ਹਾਂਜੀ ਹਾਂ। ਹੋਰ ਸੰਗਤਾਂ ਦੇ ਮਨ ਵਿੱਚ ਹੋਰ ਸ਼ਰਧਾ ਵੱਧ ਗਈ ਵੀ ਚਲੋ ਸਥਾਨ ਮਹਾਰਾਜ ਦਾ ਸਥਾਨ ਆ ਵੀ।
ਅੱਛਾ ਜੀ। ਹਾਂਜੀ, ਇਹ ਤਾਂ ਹੈ ਹੀ ਫਿਰ। ਮਹਾਰਾਜ ਦਾ ਸਥਾਨ ਆ।
ਹਾਂ,
ਤੇ ਇਹ ਆਪਣੇ ਸ਼੍ਰੋਮਣੀ ਕਮੇਟੀ ਨੂੰ ਇਸ ਗੁਰਦੁਆਰੇ ਦਾ ਪਤਾ ਨਹੀਂ ਜੀ?
ਨਹੀਂ ਪਤਾ ਨਹੀਂ ਹੁਣ
ਤੇ ਇਸ ਬਾਰੇ ਥੋੜ੍ਹੇ ਦੱਸਣਾ ਸੀ ਉਹਨਾਂ ਆਪਣੇ ਸ਼੍ਰੋਮਣੀ ਕਮੇਟੀ ਨੂੰ ਵੀ ਇਤਿਹਾਸਕ ਗੁਰਦੁਆਰਾ ਵੀ ਇੱਧਰ ਵੀ ਧਿਆਨ ਦੇਵੋ।
ਤੇ ਕੋਸ਼ਿਸ਼ ਨਹੀਂ ਹੋਈ।
ਨਹੀਂ ਹੋਈ ਨਹੀਂ ਹੈਗੀ ਕਿਤੇ।
ਹਾਂ,
ਤੇ ਹੋਰ ਕੋਈ ਜਾਣਕਾਰੀ ਇੱਥੋਂ ਦੀ?
ਤੇ ਆਪਣੇ ਅੱਜ ਵੀ ਹੁਣ ਵੀ ਇਸ਼ਨਾਨ ਕੋਈ ਕਰਦਾ ਵਾ, ਉਹਦੇ ਦੁੱਖਾਂ ਦੀ ਨਿਵਰਤੀ ਹੁੰਦੀ ਆ।
ਹਾਂਜੀ। ਹਾਂ, ਜਿਹੜੇ ਆਪਣੇ ਖੂਹ ਦੇ ਗਏ।
ਹਾਂ, ਖੂਹ ਦੇ ਜਲ ਆ, ਜਾਣੀ ਕਿ ਖੂਹ ਤਾਂ ਹੁਣ ਜਲ ਤਾਂ ਖੂਹ ਤਾਂ ਸੁੱਕ ਗਿਆ, ਹੁਣ ਤਾਂ ਪਾਣੀ ਬਹੁਤ ਡੂੰਘੇ ਚਲੇ ਗਏ।
ਸੁੱਕ ਗਏ। ਹਾਂਜੀ, ਡੂੰਘੇ ਚਲੇ ਗਏ।
ਪਹਿਲਾਂ ਚ ਨਲਕਾ ਸੀਗਾ ਖੂਹ ਦੇ ਵਿੱਚ, ਨਲਕੇ ਦੇ ਵਿੱਚ ਜਲ ਹੁੰਦਾ ਸੀ, ਉੱਥੋਂ ਜਲ ਲੈ ਕੇ ਸੰਗਤ ਨੇ ਇਸ਼ਨਾਨ ਕਰ ਲੈਣਾ।
ਹਾਂਜੀ ਹਾਂਜੀ ਜੀ। ਹਾਂਜੀ।
ਤੇ ਹੁਣ ਖੂਹ ਦਾ ਨਲਕੇ ਦਾ ਜਲ ਵੀ ਥੱਲੇ ਬਹੁਤ ਡੂੰਘਾ ਚਲੇ ਗਏ ਹੁਣ।
ਠੀਕ ਆ ਜੀ।
ਤੇ ਹੁਣ ਉਹ ਨਲਕੇ ਦੀ ਜਗ੍ਹਾ ਤੇ ਬੋਰ ਕਰਿਆ ਹੋਇਆ।
ਅੱਛਾ, ਬੋਰ ਕਰਿਆ ਜੀ।
ਹਾਂ, ਤੇ ਬੋਰ ਦੇ ਵਿੱਚੋਂ ਜਲ ਲੈ ਕੇ ਸੰਗਤ ਇਸ਼ਨਾਨ ਕਰਦੀ ਆ, ਉਹਨਾਂ ਦੇ ਅਜੇ ਵੀ ਦੁੱਖ ਰੂਹ ਦੂਰ ਹੁੰਦੇ ਨੇ।
ਹਾਂਜੀ। ਹੁੰਦੇ ਨੇ ਜੀ।
ਆਪਣੇ ਇੱਥੇ ਭੱਠਾ ਨੇੜੇ ਨਾ ਇੱਟਾਂ ਦਾ, ਉੱਥੇ ਮਜ਼ਦੂਰ ਬੰਦਾ ਸੀ ਇੱਕ, ਉਹਦੇ ਬੱਚਾ ਹੋਇਆ, ਬੱਚੇ ਦੇ ਵਾਲ ਵੀ ਨਹੀਂ ਸੀਗੇ, ਸੁੱਕਾ ਜਿਹਾ ਬੱਚਾ, ਉਹਦੇ ਵਾਲ ਵੀ ਨਾ ਸਰੀਰ ਤੇ।
ਹਾਂਜੀ। ਠੀਕ ਆ ਜੀ। ਅੱਛਾ। ਬਲ ਬਣਾ, ਠੀਕ ਆ।
ਤੇ ਕੁਛ ਪਿੰਡ ਦੇ ਨਗਰ ਨੇ ਕਿਸੇ ਨੂੰ ਦੱਸਿਆ ਵੀ ਤੂੰ, ਉਹ ਦਵਾਈਆਂ ਲੈ ਕੇ ਹੰਭੇ ਪਏ ਸੀ ਉਹ ਵਿਚਾਰੇ, ਕੋਈ ਫਰਕ ਨਾ ਪਿਆ।
ਠੀਕ ਆ ਜੀ। ਹਾਂਜੀ।
ਤੇ ਉਹ ਕਹਿੰਦੇ ਵੀ ਆਪਣੇ ਗੁਰੂ ਘਰ ਨੇੜੇ ਆ, ਦਸਵੇਂ ਪਾਤਸ਼ਾਹ ਬਖਸ਼ਿਸ਼ ਆ ਉੱਥੇ, ਤੁਸੀਂ ਉਹ ਬੱਚੇ ਨੂੰ ਇਸ਼ਨਾਨ ਕਰਾ ਲਓ ਉੱਥੇ।
ਹਾਂਜੀ। ਠੀਕ ਆ ਜੀ।
ਤੇ ਚਲੋ ਆਏ, ਉਹਨਾਂ ਨੇ ਪੰਜ ਇਸ਼ਨਾਨ ਕਰਾਏ, ਤੇ ਕਿੱਥੇ ਬੱਚੇ ਦੇ ਵਾਲ ਨਹੀਂ, ਉਹਦੇ ਵਾਲ ਵੀ ਆ ਗਏ, ਕਹਿੰਦੇ ਹੁਣ ਇਹ ਵਧਣ ਫੁੱਲਣ ਵੀ ਲੱਗ ਗਿਆ।
ਹੂੰ। ਅੱਛਾ ਜੀ।
ਤੇ ਐਂ ਵੀ ਮਹਾਰਾਜ ਕਿਰਪਾ ਕਰਦੇ ਨੇ, ਅੱਜ ਵੀ ਹੁੰਦੀ ਆ ਕਿਰਪਾ।
ਕਿਰਪਾ ਹੋ ਗਈ। ਠੀਕ ਆ ਜੀ। ਮੈਂ ਇੱਕ ਦਿਨ ਅੱਗੇ ਵੀ ਇੱਥੋਂ ਲੰਘਿਆ ਸੀ, ਇੱਥੇ ਤੂਤਾਂ ਵਾਲਾ ਖੂਹ ਲਿਖਿਆ ਸੀਗਾ।
ਹਾਂਜੀ,
ਜੋ ਤੂਤਾਂ ਵਾਲਾ ਖੂਹ ਮੈਂ ਪੜ੍ਹਿਆ ਤਾਂ ਮੈਨੂੰ ਐਂ ਲੱਗਿਆ ਵੀ ਜਿਵੇਂ ਆਪਾਂ ਅੱਗੇ ਪੜ੍ਹਦੇ ਹੁੰਦੇ ਸੀਗੇ ਤੂਤਾਂ ਵਾਲਾ।
ਨਾਵਲ ਹੁੰਦਾ ਸੀਗਾ ਸੋਹਣ ਸਿੰਘ ਸੀਤਲ ਦਾ।
ਹਾਂਜੀ ਹਾਂਜੀ, ਵੀ ਤੂਤਾਂ ਵਾਲਾ ਖੂਹ, ਮੈਂ ਇਹ ਕੁਛ ਐਂ ਸਮਝਦਾ ਸੀਗਾ। ਚਲੋ ਮੇਰਾ ਇੱਥੇ।
ਇਹ ਤੂਤਾਂ ਵਾਲਾ ਖੂਹ ਜਾਣੀ ਕਿ ਆਇਆ, ਇਹ ਜਿਹੜਾ ਖੂਹ ਸੀ ਇਹਦੇ ਵਾਲੇ ਤੂਤ ਦੇ ਦਰਖਤ ਵਾਲੇ ਸੀ, ਇਹ ਸ਼ੁਰੂ ਤੋਂ ਹੀ ਮੁੱਢ ਤੋਂ ਹੀ ਤੂਤਾਂ ਵਾਲਾ ਖੂਹ ਵੱਜਦਾ ਇਹ।
ਹਾਂਜੀ। ਬਾਹਲੇ ਸੀ, ਤੂਤ ਹੁੰਦੇ ਸੀਗਾ। ਠੀਕ ਆ ਜੀ।
ਹਾਂਜੀ
ਯਾਨੀ ਮੈਂ ਤਾਂ ਇਹ ਚੀਜ਼ ਸਮਝਦਾ ਸੀ, ਹੁਣ ਜਦੋਂ ਮੇਰਾ ਇੱਥੇ ਚਲੋ ਮਨਸੂਰਾਂ ਦਾ ਯਾਰ ਦੋਸਤ ਆ, ਉਹਨੇ ਵੀ ਕੁਝ ਦੱਸਿਆ ਇੱਥੇ ਬਾਰੇ, ਤੇ ਮੈਨੂੰ ਇਹ ਮੈਂ ਕਿਹਾ ਚਲੋ ਇੱਥੇ ਜਾਣਾ ਚਾਹੀਦਾ, ਗੁਰਦੁਆਰਾ ਸਾਹਿਬ ਇੱਥੇ ਬਣਾਇਆ।
ਹਾਂਜੀ ਹਾਂਜੀ।
ਤੇ ਇਹ ਹੁਣ ਆਪਾਂ ਇਹ ਜਾਣਕਾਰੀ ਆਪਾਂ ਸੰਗਤਾਂ ਨੂੰ ਇਹ।
ਕਰਨ ਹੁਣ ਸੇਵਾ ਸ਼ੁਰੂ ਹੋਈ ਨਾ ਸਥਾਨ ਦੀ, ਖੂਹ ਦੇ ਵਿੱਚ ਮਿੱਟੀ ਬਹੁਤ ਭਰੀ ਹੋਈ ਸੀ, ਤੇ ਮਿੱਟੀ ਉਹਨਾਂ ਨੇ ਸੰਗਤਾਂ ਨੇ ਸੇਵਾਦਾਰਾਂ ਨੇ ਕੱਢੀ ਬਹੁਤ, ਵਿੱਚੋਂ ਡੂੰਘਾ ਡੂੰਘਾਈ ਤੱਕ।
ਹਾਂਜੀ। ਠੀਕ ਆ ਜੀ। ਹਾਂਜੀ।
ਫਿਰ ਆਪਾਂ ਨੂੰ ਆਪਣੇ ਆਪਣੇ ਵਸਤੂਆਂ ਪ੍ਰਾਪਤ ਹੋਈਆਂ ਖੂਹ ਵਿੱਚੋਂ, ਨਿਸ਼ਾਨੀਆਂ।
ਇਹ ਆਪਾਂ ਅੱਛਾ, ਇਹ ਖੂਹ ਦੇ ਵਿੱਚੋਂ ਨਿਕਲ ਜਾਂਦੀ ਜੀ ਜਿਹੜੀ ਚੀਜ਼ ਚੱਲਦੀ ਪਈ ਆ।
ਹਾਂ, ਪੁਰਾਤਨ ਡੋਲ ਆ ਖੂਹ ਦੇ ਵਿੱਚੋਂ ਪ੍ਰਾਪਤ ਹੋਈਆਂ ਨਿਸ਼ਾਨੀਆਂ।
ਠੀਕ ਆ ਜੀ, ਠੀਕ ਆ।
ਪੁਰਾਤਨ ਡੋਲ ਹੱਥਾਂ ਦਾ ਬਣਿਆ ਸਰਬ ਲੋਹ ਦਾ।
ਦੂਜੇ ਵੱਲ ਹੋਵਾਂਗੇ ਤਾਂ। ਹਾਂਜੀ।
ਸੰਗਤਾਂ ਨੂੰ ਵੀ ਭਾਈ ਬੇਨਤੀ ਹੈ, ਇੱਥੇ ਪੂਰਨਮਾਸੀ ਦਾ ਇੱਕ ਤਿਉਹਾਰ ਮਨਾਇਆ ਜਾਂਦਾ ਜੀ, ਤੇ ਵੱਧੋ ਵੱਧ ਸੰਗਤਾਂ ਆਉਣ ਤੇ ਇੱਥੇ ਭਾਈ ਗੁਰਦੁਆਰੇ ਨਾਲ ਤੇ ਸੇਵਾ ਕਰਨ, ਨਾਲੇ ਭਾਈ ਇੱਥੇ ਮੱਥਾ ਟੇਕਣ। ਤੇ ਇੱਥੇ ਕੀਰਤਨ ਵੀ ਹੁੰਦਾ ਜੀ?
ਹਾਂਜੀ ਹਾਂ, ਤੇ ਯਾਨੀ ਕਿ 9-10 ਵਜੇ ਆਪਣੇ ਸ੍ਰੀ ਅਖੰਡ ਪਾਠ ਸਾਹਿਬ ਕਰਾਏ ਹੁੰਦੇ ਨੇ।
ਹਾਂਜੀ ਹਾਂਜੀ।
ਉਹਨਾਂ ਦੀ ਸਮਾਪਤੀ ਤੋਂ ਬਾਅਦ 10 ਵਜੇ ਤੋਂ ਲੈ ਕੇ 1 ਵਜੇ ਤੱਕ ਕੀਰਤਨ ਕਥਾ ਚੱਲਦੀ ਆ।
ਚੱਲਦੀ ਆ ਜੀ।
ਤੇ 1 ਵਜੇ ਤੋਂ ਬਾਅਦ ਸਮਾਪਤੀ ਹੋ ਕੇ ਫਿਰ ਗੁਰੂ ਕਾ ਲੰਗਰ ਵੀ ਵਰਤਾਇਆ ਜਾਂਦਾ।
ਵਰਤਾਇਆ ਜਾਂਦਾ, ਠੀਕ ਆ ਜੀ। ਤੇ ਇਹ ਭਾਈ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਗੁਰੂ ਘਰ ਚੱਲਦਾ ਪਿਆ ਤੇ ਤੁਸੀਂ ਭਾਈ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇੱਥੇ ਭਾਈ ਦਰਸ਼ਨ ਮੇਲੇ ਕਰਨ ਆਇਆ ਕਰੋ ਪੂਰਨਮਾਸੀ ਤੇ ਜੀ। ਸੰਗਤਾਂ ਨੂੰ ਭਾਈ ਬੇਨਤੀ ਆ, ਤੁਸੀਂ ਆਪ ਵੀ ਆਇਆ ਕਰੋ ਤੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।